ਇਹ ਰੈਸਟੋਰੈਂਟ ਤੇ ਢਾਬੇ ਦੇ ਵਿੱਚ ਰੇਡ ਪਈ ਹੈ ਸਰ, ਕੀ ਨਾਮ ਹੈ ਸਰ, ਕੀ ਕੀ ਪਾਇਆ ਗਿਆ ਜੀ?
ਸਰ, ਇਹ ਹੈ ਵੀ ਅੱਜ ਸ਼ਹਿਰ ਦੇ ਵੱਖ-ਵੱਖ ਹੋਟਲਾਂ ਤੇ, ਰੈਸਟੋਰੈਂਟਾਂ ਤੇ, ਢਾਬਿਆਂ ਤੇ, ਜਿਹੜੇ ਫਾਸਟ ਫੂਡ ਵਾਲੇ ਆ, ਉਹਨਾਂ ਤੇ ਚੈਕਿੰਗ ਕੀਤੀ ਗਈ ਹੈ ਔਰ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੈਕਿੰਗ ਕੀਤੀ ਗਈ ਹੈਗੀ ਹੈ ਔਰ ਜਿਹਦੇ ਵਿੱਚ ਜਿਹੜੇ ਵਾਟਰ ਬੋਰਨ ਡਿਸੀਜ਼ ਜਾਂ ਟਾਈਫਾਇਡ ਫੈਲ ਰਿਹਾ, ਸੈੱਲ ਘਟਦੇ ਪਏ ਨੇ ਔਰ ਹੋਰ ਵੀ ਬੜੀਆਂ ਮਿਸਲੇਨੀਅਸ ਬਿਮਾਰੀਆਂ ਹੈਗੀਆਂ ਜਿਹੜੇ ਕਿ ਵਾਟਰ ਬੋਰਨ ਡਿਸੀਜ਼ ਕਰਕੇ ਹੋ ਰਹੀਆਂ। ਸੋ ਇਸ ਕਰਕੇ ਅਸੀਂ ਉਹਨਾਂ ਨੂੰ ਅੱਜ ਚੈੱਕ ਕਰ ਰਹੇ ਹੈਗੇ ਹਾਂ ਔਰ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ,
ਤਾਂ ਸਰ, ਚੈਕਿੰਗ ਦੌਰਾਨ ਕੀ ਕੁਝ ਪਾਇਆ ਗਿਆ ਇੱਥੇ?
ਚੈਕਿੰਗ ਦੌਰਾਨ ਕਾਫੀ ਅਨਹਾਈਜੈਨਿਕ ਸਮਾਨ ਸੀਗਾ, ਸਮੋਸੇ ਵਗੈਰਾ ਜਿਹੜੇ ਬਣਾ ਰਹੇ ਨੇ, ਉੱਤੇ ਆਲੂਆਂ ਤੇ ਉੱਲੀ ਵਗੈਰਾ ਲੱਗੀ ਹੋਈ ਸੀ।
ਤਾਂ ਹੁਣ ਕੀ ਕਾਰਵਾਈ ਕੀਤੀ ਗਈ ਹੈ?
ਬਸ ਆਪਣੇ ਇਹਨਾਂ ਨੂੰ ਹਫਤੇ ਦਾ ਨੋਟਿਸ ਦਿੱਤਾ ਜੀ ਔਰ ਉਹਦੇ ਤਹਿਤ ਅਸੀਂ ਇਹਨਾਂ ਨੂੰ ਵਾਰਨਿੰਗ ਦਿੱਤੀ ਹੈ ਇਸ ਹਫਤੇ ਦਾ।
ਸਰ, ਇਹਨਾਂ ਕੋਲ ਲਾਇਸੈਂਸ ਵਗੈਰਾ ਹੈ?
ਇਹਨਾਂ ਕੋਲ ਲਾਇਸੈਂਸ ਦਿਖਾ ਰਹੇ ਆ। ਇਹਨਾਂ ਦੀ ਫੈਮਿਲੀ ਨੇ ਕਿਤੇ ਜਾਣਾ ਸੀਗਾ, ਕਹਿੰਦੇ ਸੀ ਅਸੀਂ ਟਾਈਮ ਲਿਆ ਲਾਇਸੈਂਸ ਦਿਖਾਉਣ ਦਾ ਔਰ ਸਾਨੂੰ ਦਿਖਾ ਦਾਂਗੇ।